ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub channel ਦੇ ਉੱਪਰ। ਸੋ ਪੈਨਸ਼ਨਸ ਤੇ ਔਰਤਾਂ ਦੇ ਨਾਲ ਸੰਬੰਧਿਤ ਅੱਜ ਦੀ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਤੋਂ ਪਹਿਲਾਂ ਸਾਰਿਆਂ ਨੂੰ ਛੋਟੀ ਜਿਹੀ ਰਿਕੁਐਸਟ ਹੈ, ਚਾਹੇ ਮੁਲਾਜ਼ਮਾਂ, ਚਾਹੇ ਪੈਨਸ਼ਨਸ ਤੇ ਚਾਹੇ ਹੋਰਨਾਂ ਕਿਸੇ ਵੀ ਆਮ ਲੋਕਾਂ ਨਾਲ ਜੁੜੀ ਹੋਈ ਜਾਣਕਾਰੀ ਹੋਵੇ, ਤੁਹਾਡੇ ਨਾਲ ਇਸ ਚੈਨਲ ਤੇ ਸ਼ੇਅਰ ਕਰਦੇ ਹਾਂ ਤੇ ਐਜੂਕੇਸ਼ਨਲ ਵੀਡੀਓਜ਼ ਵੀ ਨਾਲ ਨਾਲ ਤੁਹਾਡੇ ਨਾਲ ਪੰਜਾਬੀ ਵਿਸ਼ੇ ਨੂੰ ਲੈ ਕੇ ਸ਼ੇਅਰ ਕਰਦੇ ਹਾਂ। ਸੋ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣੇ ਸਾਥੀਆਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਸੋ ਅੱਜ ਗੱਲ ਕਰਾਂਗੇ ਪੈਨਸ਼ਨਸ ਤੇ ਔਰਤਾਂ ਨੂੰ ਜੋ ਵੱਡਾ ਲਾਭ ਮਿਲਣ ਦੀ ਗੱਲ ਹੋ ਰਹੀ ਹੈ, ਤਾਂ ਉਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸ ਚੁੱਕੀ ਹਾਂ ਕਿ ਜਿਹੜੇ ਪੈਂਹਠ ਸਾਲ ਤੋਂ ਉੱਪਰ ਬਜ਼ੁਰਗ ਸਨ, ਔਰਤਾਂ ਸਨ, ਪੈਨਸ਼ਨਰ ਸਨ, ਉਹਨਾਂ ਲਈ ਬੀਮਾ ਜਿਹੜੀ ਸਕੀਮ ਹੈ ਉਹ ਲਾਗੂ ਹੋ ਚੁੱਕੀ ਹੈ, ਉਹ ਅਪਲਾਈ ਕਰ ਸਕਦੇ ਹੈ। ਦੂਸਰਾ, ਖਜ਼ਾਨਾ ਭਰਨ ਤੋਂ ਬਾਅਦ ਕਈ ਔਰਤਾਂ ਨੂੰ ਹਜ਼ਾਰ ਰੁਪਈਏ ਮਿਲਣ ਲਈ ਜਿਹੜਾ ਕਾਫੀ ਉਤਸੁਕਤਾ ਸੀਗੀ ਕਿ ਪਿਛਲੀਆਂ ਵੀਡੀਓਜ਼ ਦੇ ਵਿੱਚ ਵੀ ਗੱਲ ਹੋ ਰਹੀ ਹੈ ਕਿ ਕਦੋਂ ਮਿਲਣਗੇ ਜਾਂ ਕਾਫੀ ਨਿਊਜ਼ ਆ ਰਹੀਆਂ ਨੇ, ਕਿਉਂਕਿ ਆਪ ਸਰਕਾਰ ਵੱਲੋਂ ਇਸ ਚੀਜ਼ ਦਾ ਵਾਅਦਾ ਕੀਤਾ ਗਿਆ ਸੀ, ਪਰ ਹੁਣ ਖਜ਼ਾਨਾ ਭਰਨ ਤੋਂ ਬਾਅਦ ਹੀ ਔਰਤਾਂ ਨੂੰ ਜਿਹੜਾ ਹਜ਼ਾਰ ਰੁਪਈਆ ਮਿਲੇਗਾ, ਇਹ ਕੁਲਤਾਰ ਸਿੰਧਵਾ ਵੱਲੋਂ ਜਿਹੜਾ ਬਿਆਨ ਆਇਆ ਸੀ। ਤੇ ਇੱਥੇ ਕਿਹਾ ਜਾ ਰਿਹਾ ਕਿ ਔਰਤਾਂ ਨੂੰ ਥੋੜ੍ਹਾ ਜਿਹਾ ਹੋਰ ਵੀ ਉਡੀਕ ਕਰਨੀ ਪਊਗੀ, ਕਿਉਂਕਿ ਜਿੰਨਾ ਚਿਰ ਪੰਜਾਬ ਸਰਕਾਰ ਦੇ ਖਜ਼ਾਨੇ ਭਰੇ ਨਹੀਂ ਜਾਣਗੇ, ਓਨਾ ਚਿਰ ਔਰਤਾਂ ਨੂੰ ਹਜ਼ਾਰ ਰੁਪਈਆ ਨਹੀਂ ਮਿਲੂਗਾ। ਤੇ ਨਾਲ ਹੀ ਇੱਕ ਖਬਰ ਸੀਗੀ ਕਿ ਪੈਨਸ਼ਨ ਵਧਣ ਦੀ ਗੱਲ ਹੋ ਰਹੀ ਸੀ ਕਿ ਪੰਦਰਾਂ ਸੌ ਪੈਨਸ਼ਨ ਮਿਲਦੀ ਹੈ ਤੇ ਹੁਣ ਪੱਚੀ ਸੌ ਕਦੋਂ ਮਿਲੂਗੀ, ਤਾਂ ਇਹ ਵੀ ਨਾਲ ਹੀ ਜੇ ਆਪਾਂ ਦੇਖੀਏ ਤਾਂ ਇਹ ਖਬਰ ਕਿਤੇ ਨਾ ਕਿਤੇ ਨਾਲ ਹੀ ਜੁੜੀ ਹੋਈ ਹੈ। ਜੇਕਰ ਹਜ਼ਾਰ ਰੁਪਈਆ ਸਰਕਾਰ ਵਧਾਉਂਦੀ ਹੈ ਤਾਂ ਫੇਰ ਹੀ ਉਹਨਾਂ ਸਕੀਮਾਂ ਦੇ ਉੱਪਰ ਕੰਮ ਹੋਊਗਾ ਕਿ ਪੈਨਸ਼ਨ ਵੀ ਪੱਚੀ ਸੌ ਦੀ ਹੀ ਵੱਧਦੀ ਹੈ, ਜਦੋਂ ਸਰਕਾਰ ਆਪਦੇ ਆਪ ਨੂੰ ਇਹ ਕਵੇਗੀ ਕਿ ਸਾਡੇ ਕੋਲ ਖਜ਼ਾਨੇ ਭਰਪੂਰ ਨੇ। ਅਤੇ ਬਾਕੀ ਜਦੋਂ ਇਲੈਕਸ਼ਨਸ ਹੁੰਦੇ ਆ ਜ਼ਿਆਦਾਤਰ ਉਦੋਂ ਹੀ ਗੱਲਾਂ ਆਪਣੇ ਆਮ ਲੋਕਾਂ ਅੱਗੇ ਰੱਖੀਆਂ ਜਾਂਦੀਆਂ, ਤਾਂ ਉਸ ਨੂੰ ਬਾਅਦ ਵਿੱਚ ਕਾਫੀ ਟਾਈਮ ਲਈ ਲਟਕਾਇਆ ਜਾਂਦਾ। ਤਾਂ ਇਹ ਬਿਆਨ ਹੈ ਜਿਹੜੇ ਸਰਕਾਰ ਬਣਨ ਸਮੇਂ ਆਏ ਸੀ ਅਤੇ ਹੁਣ ਇਹਦੇ ਉੱਪਰ ਇਹੀ ਗੱਲਾਂ ਨੂੰ ਜਤਾਇਆ ਜਾਂਦਾ ਕਿ ਜਦੋਂ ਖਜ਼ਾਨੇ ਭਰ ਜਾਣਗੇ ਤਾਂ ਪੈਨਸ਼ਨ ਵਧਾਈ ਜਾਊਗੀ ਅਤੇ ਨਾਲ ਹੀ ਔਰਤਾਂ ਨੂੰ ਹਜ਼ਾਰ ਰੁਪਈਆ ਜਿਹੜਾ ਹਰ ਮਹੀਨੇ ਮਿਲੂਗਾ। ਸੋ ਇਸ ਦੇ ਵਿੱਚ ਕੋਈ ਆਫੀਸ਼ੀਅਲੀ ਹਾਲੇ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਆਇਆ, ਸਿਰਫ ਇਹਦੇ ਵਿੱਚ ਜਿਹੜੀ ਬਿਆਨਬਾਜ਼ੀ ਹੀ ਹੁੰਦੀ ਹੈ। ਲਗਭਗ ਜਿਹੜੇ ਵੀ ਵੱਖਰੇ ਵੱਖਰੇ ਮੰਤਰੀ ਉਹਨਾਂ ਵੱਲੋਂ ਇਹੀ ਕਿਹਾ ਜਾਂਦਾ ਕਿ ਜਲਦ ਹੀ ਉਹ ਇਸ ਚੀਜ਼ ਨੂੰ ਲਾਗੂ ਕਰਨਗੇ। ਸੋ ਇਸ ਦੇ ਸੰਬੰਧ ਵਿੱਚ ਕੋਈ ਵੀ ਅਪਡੇਟ ਆਉਂਦੀ ਤੁਹਾਨੂੰ ਨਾਲ ਦੀ ਨਾਲ ਸ਼ੇਅਰ ਕਰਾਂਗੇ। ਸੈਕਿੰਡਲੀ, ਜਿਹੜੇ ਪੈਂਹਠ ਸਾਲ ਤੋਂ ਉੱਪਰ ਚਾਹੇ ਔਰਤਾਂ ਨੇ ਚਾਹੇ ਬਜ਼ੁਰਗ ਨੇ, ਆਪਦੀ ਹੈਲਥ ਨੂੰ ਲੈ ਕੇ ਤੁਸੀਂ ਜ਼ਰੂਰ ਧਿਆਨ 'ਚ ਰੱਖੋ ਕਿ ਮੈਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਪ੍ਰੋਪਰਲੀ ਦੱਸਿਆ ਹੋਇਆ ਕਿ ਹੈਲਥ ਬੀਮਾ ਪਾਲਿਸੀ ਹੈ ਜਿਹੜੀ ਇੰਡੀਆ ਵੱਲੋਂ, ਇਹਦੇ ਵਿੱਚ ਕੀ ਹੈ ਉਹ ਲੋਕ ਅਪਲਾਈ ਕਰ ਸਕਦੇ ਜਿਹੜੇ ਪੈਂਹਠ ਸਾਲ ਤੋਂ ਉੱਪਰ ਹੈ, ਕਿਉਂਕਿ ਪਹਿਲਾਂ ਹੈਲਥ ਬੀਮੇ ਆ ਜਿਹੜੇ ਉਹ ਵੱਡੀ ਉਮਰ ਦੇ ਲੋਕਾਂ ਦੇ ਨਹੀਂ ਹੁੰਦੇ ਸੀ ਅਤੇ ਕਾਫੀ ਜ਼ਿਆਦਾ ਪਰੇਸ਼ਾਨੀਆਂ ਸੀ। ਉਹ ਚੀਜ਼ ਤੁਸੀਂ ਆਪਣੀ ਉੱਥੇ ਜਾ ਕੇ ਸੁਣ ਕੇ ਉਸ ਸਕੀਮ ਦਾ ਜਿਹੜਾ ਤੁਸੀਂ ਫਾਇਦਾ ਲੈ ਸਕਦੇ ਹੋ ਅਤੇ ਆਪਣੇ ਜਿਹੜੇ ਸਿਹਤ ਦੇ ਨਾਲ ਸੰਬੰਧਿਤ ਹੈ ਹੈਲਥ ਇੰਸ਼ੋਰੈਂਸ ਕਰਾ ਕੇ ਲੰਬੇ ਸਮੇਂ ਤੱਕ ਜਿਹੜੇ ਆਪਣੇ ਲਈ ਲਾਭ ਲੈ ਸਕਦੇ ਹੋ। ਦੂਸਰਾ, ਉਹਦੇ ਵਿੱਚ ਹੋਰ ਵੀ ਕਈ ਸਕੀਮਾਂ ਨੂੰ ਮੈਂ ਦੱਸਿਆ ਵੀ ਜਿਹਦੇ ਵਿੱਚ ਕਾਫੀ ਇਹੋ ਜਿਹੀਆਂ ਹੈਗੀਆਂ ਪਾਲਿਸੀਜ਼ ਜਿਹਦੇ ਵਿੱਚ ਤਿੰਨ ਤੋਂ ਪੰਜ ਸਾਲਾਂ ਦੇ ਵਿੱਚ ਕਾਫੀ ਬਿਮਾਰੀਆਂ ਨੂੰ ਲੈ ਕੇ ਚੇਂਜ ਹੋਏ ਹੈ, ਤਾਂ ਤੁਸੀਂ ਉਸ ਨੂੰ ਸਾਰੀ ਵੀਡੀਓ ਨੂੰ ਸੁਣ ਲੈਣਾ। ਸੋ ਪੈਨਸ਼ਨਸ ਤੇ ਔਰਤਾਂ ਨੂੰ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਅਪਡੇਟ ਆਉਂਦੀ ਹੈ ਤਾਂ ਤੁਹਾਡੇ ਨਾਲ ਨਾਲ ਦੀ ਨਾਲ ਸ਼ੇਅਰ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਸਾਥੀਆਂ ਦੇ ਨਾਲ ਜ਼ਰੂਰ ਸ਼ੇਅਰ ਕਰ ਲਓ। ਧੰਨਵਾਦ ਜੀ।